ਜਿਹੜਾ ਦੇਸ਼ ਇੱਕ ਦਿਨ ਲਈ ਗੁਲਾਮ ਹੋਇਆ ਹੈ, ਸੁੱਤਾ ਪਿਆ ਸੀ, ਜਾਗਿਆ, ਆਜ਼ਾਦ ਹੋ ਗਿਆ। ਜਿਹੜਾ ਦੇਸ਼ ਇੱਕ ਸਾਲ ਲਈ ਗੁਲਾਮ ਹੋਇਆ ਹੈ, ਬਿਮਾਰ ਸੀ, ਤੰਦਰੁਸਤ ਹੋਇਆ, ਆਜ਼ਾਦ ਹੋ ਗਿਆ। ਪਰ ਜਿਹੜਾ ਦੇਸ਼ ਸੌ ਸਾਲ ਗੁਲਾਮ ਹੋਇਆ ਹੈ, ਇਹ ਤੇ ਮੁਰਦਾ ਸੀ, ਮਰ ਚੁੱਕਿਆ ਸੀ, ਇਹ ਤੇ ਕਬਰ ਦੇ ਵਿੱਚ ਜਾ ਚੁੱਕਿਆ ਸੀ। ਕਬਰ ਦੇ ਵਿੱਚ ਪਏ ਹੋਇਆਂ ਇਹਨਾਂ ਮੁਰਦਿਆਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਾਨ ਪਾਈ, ਆਪਣਾ ਖੂਨ ਦੇ ਕੇ, ਆਪਣੇ ਬੱਚਿਆਂ ਦਾ ਖੂਨ ਦੇ ਕੇ, ਆਪਣੇ ਸਵਾਸ ਦੇ ਕੇ, ਆਪਣੇ ਪ੍ਰਾਣ ਦੇ ਕੇ। ਔਰ ਉਸ ਦਾ ਹੀ ਸਦਕਾ ਹੈ ਕਿ ਦੇਸ਼ ਦੀ ਸੰਸਕ੍ਰਿਤੀ ਬਚ ਗਈ, ਦੇਸ਼ ਦਾ ਧਰਮ ਬਣ ਬਚ ਗਿਆ। ਆਪ ਦੀਆਂ ਉਸਾਰੀ ਤੇ ਤਾਮੀਰੀ ਰੁਚੀਆਂ ਜੋ ਆਪ ਦੀ ਕਾਵਿ ਸ਼ੈਲੀ ਦੇ ਰਾਹੀਂ ਪ੍ਰਗਟ ਹੁੰਦੀਆਂ ਰਹੀਆਂ, ਉਹਨਾਂ ਨੇ ਨਵੀਂ ਫੂਕ ਮਨੁੱਖਤਾ ਦੇ ਅੰਦਰ ਭਰ ਦਿੱਤੀ, ਨਵਾਂ ਜੀਵਨ ਪ੍ਰਦਾਨ ਕੀਤਾ।